ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਸਾਬਕਾ ਕੇਂਦਰੀ ਮੰਤਰੀ SM Krishna ਦਾ ਹੋਇਆ ਦੇਹਾਂਤ। ਵਿਧਾਇਕ ਤੋਂ ਵਿਦੇਸ਼ ਮੰਤਰੀ ਤੱਕ ਵੀ ਰਹੇ SM Krishna 2017 ਵਿੱਚ ਕਾਂਗਰਸ ਛੱਡ ਭਾਜਪਾ ਵਿੱਚ ਹੋਏ ਸੀ ਸ਼ਾਮਿਲ। ਅੱਜ RBI headquarter ਤੋਂ ਵਿਦਾਈ ਲੈਣਗੇ ਸ਼ਕਤੀਕਾਂਤ ਦਾਸ। ਸਰਕਾਰ ਨੇ ਰੈਵਨਿਊ ਸੈਕਟਰੀ ਸੰਜੇ ਮਲਹੋਤਰਾ ਨੂੰ RBI ਦਾ ਨਵਾਂ ਗਵਰਨਰ ਕੀਤਾ ਨਿਯੁਕਤ। ਕੇਂਦਰੀ ਮੰਤਰੀ ਕਿਰਨ ਰਿਜੀਜੂ ਨੇ ਕਿਹਾ, ਰਾਹੁਲ ਗਾਂਧੀ ਨੂੰ ਛੱਡ ਕੇ ਸਾਰੇ ਸੰਸਦ ਮੈਂਬਰ ਚਾਹੁੰਦੇ ਹਨ ਚਰਚਾ। ਪ੍ਰਿਯੰਕਾ ਗਾਂਧੀ ਨੇ ਕਿਹਾ, ਸਾਡੀ ਕੋਸ਼ਿਸ਼ ਜਾਰੀ, ਪਰ ਕਿਸੇ ਨਾ ਕਿਸੇ ਬਹਾਨੇ ਸਦਨ ਨੂੰ ਕੀਤਾ ਜਾ ਰਿਹਾ ਮੁਲਤਵੀ। ਸੁਪਰੀਮ ਕੋਰਟ ਨੇ ਕਿਹਾ, ਕਦੋਂ ਤੱਕ ਸਰਕਾਰ ਵੰਡੇਗੀ ਮੁਫਤ ਰਾਸ਼ਨ, ਰੁਜ਼ਗਾਰ ਦੇ ਮੌਕੇ ਕਿਉਂ ਨਹੀਂ ਕੀਤੇ ਜਾਂਦੇ ਪੈਦਾ। ਸ਼ੇਅਰ ਬਾਜ਼ਾਰ ਵਿੱਚ ਅੱਜ ਫਲੈਟ ਕਾਰੋਬਾਰ, ਸੈਂਸੈਕਸ ਵਿੱਚ 80 ਅੰਕ ਅਤੇ ਨਿਫਟੀ ਵਿੱਚ 30 ਅੰਕ ਦੀ ਤੇਜ਼ੀ ਕੀਤੀ ਗਈ ਦਰਜ। ਆਟੋ ਸੈਕਟਰ ਨੂੰ ਛੱਡ ਕੇ ਸਭ ਵਿੱਚ ਵਾਧਾ ਕੀਤਾ ਗਿਆ ਦਰਜ। 1175 ਰੁਪਏ ਵੱਧ ਕੇ 92,975 ਰੁਪਏ ਪ੍ਰਤੀ ਕਿਲੋ ਹੋਈ ਚਾਂਦੀ, 421 ਰੁਪਏ ਵੱਧ ਕੇ ਸੋਨਾ ਹੋਇਆ 77,113 ਪ੍ਰਤੀ ਕਿਲੋ। ਮੁੰਬਈ ਬੱਸ ਹਾਦਸੇ ਵਿੱਚ ਹੁਣ ਤੱਕ ਹੋਈਆਂ 7 ਮੌਤਾਂ, 49 ਜ਼ਖਮੀ, ਡਰਾਈਵਰ ਕੀਤਾ ਗਿਆ ਗ੍ਰਿਫਤਾਰ। ਹਾਦਸੇ ਵਾਲੇ ਦਿਨ ਪਹਿਲੀ ਵਾਰ ਚਲਾ ਰਿਹਾ ਸੀ ਬੱਸ। ਅਮਰੀਕਾ ਤੇ ਇਜ਼ਰਾਈਲ ਤੋਂ ਬਾਅਦ ਤੁਰਕੀ ਨੇ ਵੀ ਸੀਰੀਆ ਤੇ ਕੀਤਾ ਹਮਲਾ, ਸੀਰੀਆ ਦੇ ਉੱਤਰੀ ਖੇਤਰ ਤੇ ਕੀਤਾ ਕਬਜ਼ਾ। ਦਮਿਸ਼ਕ ਵਿੱਚ ਹਥਿਆਰਾਂ ਦੇ ਟਿਕਾਣਿਆਂ ਤੇ 100 ਤੋਂ ਵੱਧ ਇਜ਼ਰਾਈਲੀ ਹਮਲੇ। ਯੂਪੀ, ਰਾਜਸਥਾਨ ਸਣੇ 10 ਸੂਬਿਆਂ ਵਿੱਚ ਸ਼ੀਤ ਲਹਿਰ। ਬਿਹਾਰ, ਝਾਰਖੰਡ ਅਤੇ ਬੰਗਾਲ ਵਿੱਚ ਸੰਘਣੀ ਧੁੰਦ, ਬਰਫ਼ ਨਾਲ ਢਕੇ ਕੇਦਾਰਨਾਥ ਅਤੇ ਬਦਰੀਨਾਥ ਧਾਮ। ਦਸੰਬਰ ਦੀ ਠੰਡ ਨੇ ਤੋੜਿਆ 2 ਸਾਲਾਂ ਦਾ ਰਿਕਾਰਡ। ਭੋਪਾਲ ਵਿੱਚ ਇੱਕ ਰਾਤ ਵਿੱਚ 4.5 ਡਿਗਰੀ ਡਿੱਗਿਆ ਪਾਰਾ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਸਾਬਕਾ ਕੇਂਦਰੀ ਮੰਤਰੀ SM Krishna ਦਾ ਹੋਇਆ ਦੇਹਾਂਤ। ਵਿਧਾਇਕ ਤੋਂ ਵਿਦੇਸ਼ ਮੰਤਰੀ ਤੱਕ ਵੀ ਰਹੇ SM Krishna 2017 ਵਿੱਚ ਕਾਂਗਰਸ ਛੱਡ ਭਾਜਪਾ ਵਿੱਚ ਹੋਏ ਸੀ ਸ਼ਾਮਿਲ। ਅੱਜ RBI headquarter ਤੋਂ ਵਿਦਾਈ ਲੈਣਗੇ ਸ਼ਕਤੀਕਾਂਤ ਦਾਸ। ਸਰਕਾਰ ਨੇ ਰੈਵਨਿਊ ਸੈਕਟਰੀ ਸੰਜੇ ਮਲਹੋਤਰਾ ਨੂੰ RBI ਦਾ ਨਵਾਂ ਗਵਰਨਰ ਕੀਤਾ ਨਿਯੁਕਤ। ਕੇਂਦਰੀ ਮੰਤਰੀ ਕਿਰਨ ਰਿਜੀਜੂ ਨੇ ਕਿਹਾ, ਰਾਹੁਲ ਗਾਂਧੀ ਨੂੰ ਛੱਡ ਕੇ ਸਾਰੇ ਸੰਸਦ ਮੈਂਬਰ ਚਾਹੁੰਦੇ ਹਨ ਚਰਚਾ। ਪ੍ਰਿਯੰਕਾ ਗਾਂਧੀ ਨੇ ਕਿਹਾ, ਸਾਡੀ ਕੋਸ਼ਿਸ਼ ਜਾਰੀ, ਪਰ ਕਿਸੇ ਨਾ ਕਿਸੇ ਬਹਾਨੇ ਸਦਨ ਨੂੰ ਕੀਤਾ ਜਾ ਰਿਹਾ ਮੁਲਤਵੀ। ਸੁਪਰੀਮ ਕੋਰਟ ਨੇ ਕਿਹਾ, ਕਦੋਂ ਤੱਕ ਸਰਕਾਰ ਵੰਡੇਗੀ ਮੁਫਤ ਰਾਸ਼ਨ, ਰੁਜ਼ਗਾਰ ਦੇ ਮੌਕੇ ਕਿਉਂ ਨਹੀਂ ਕੀਤੇ ਜਾਂਦੇ ਪੈਦਾ। ਸ਼ੇਅਰ ਬਾਜ਼ਾਰ ਵਿੱਚ ਅੱਜ ਫਲੈਟ ਕਾਰੋਬਾਰ, ਸੈਂਸੈਕਸ ਵਿੱਚ 80 ਅੰਕ ਅਤੇ ਨਿਫਟੀ ਵਿੱਚ 30 ਅੰਕ ਦੀ ਤੇਜ਼ੀ ਕੀਤੀ ਗਈ ਦਰਜ। ਆਟੋ ਸੈਕਟਰ ਨੂੰ ਛੱਡ ਕੇ ਸਭ ਵਿੱਚ ਵਾਧਾ ਕੀਤਾ ਗਿਆ ਦਰਜ। 1175 ਰੁਪਏ ਵੱਧ ਕੇ 92,975 ਰੁਪਏ ਪ੍ਰਤੀ ਕਿਲੋ ਹੋਈ ਚਾਂਦੀ, 421 ਰੁਪਏ ਵੱਧ ਕੇ ਸੋਨਾ ਹੋਇਆ 77,113 ਪ੍ਰਤੀ ਕਿਲੋ।